Good morning Punjab channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਆਓ ਅੱਜ ਦੀਆਂ ਮੁੱਖ ਸੁਰਖੀਆਂ ਤੇ ਨਜ਼ਰ ਮਾਰੀਏ। ਮੁੱਖ ਮੰਤਰੀ bhagwant mann ਨੇ ਸ਼ਨੀਚਰਵਾਰ ਨੂੰ ਸੂਬੇ ਵਿੱਚ ਪਹਿਲੀ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ, ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਲਈ ਪਚਵੰਜਾ ਸੌ ਕਿਲੋਮੀਟਰ ਸੜਕਾਂ ਦੀ ਨਿਗਰਾਨੀ ਕਰੇਗੀ। ਇਸ ਤਹਿਤ ਮੁੱਖ ਮੰਤਰੀ ਨੇ ਇੱਕ ਸੌ ਉਨੱਤੀ ਹਾਈਟੈਕ ਵਾਹਨਾਂ ਨੂੰ ਝੰਡੀ ਦੇ ਕੇ ਰਵਾਨਾ ਕੀਤਾ। ਇਸ ਫੋਰਸ ਨੂੰ ਸੜਕਾਂ ਦੀ ਚੰਗੀ ਤਰ੍ਹਾਂ ਨਿਗਰਾਨੀ ਕਰਨ ਲਈ ਪਹਿਲੇ ਪੜਾਅ ਵਿੱਚ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਦਿੱਤੇ ਗਏ ਹਨ। ਸੜਕਾਂ ਦੀ ਨਿਗਰਾਨੀ ਲਈ ਇਹ ਵਾਹਨ ਹਰ ਤੀਹ ਕਿਲੋਮੀਟਰ ਦੀ ਦੂਰੀ ਤੇ ਤਾਇਨਾਤ ਰਹਿਣਗੇ।
ਇੱਕ ਹਰ ਤੀਹ ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ, ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ। ਮੈਂ ਵੀ ਕਹਾਂ ਰਿਸ਼ਤੇਦਾਰ ਦੋਸਤ ਮਿੱਤਰ ਆ ਜਾਂਦੇ ਨੇ, ਭੋਗ ਤੱਕ ਆ ਜਾਂਦੇ ਨੇ, ਬਾਅਦ ਚ ਆ ਜਾਂਦੇ ਨੇ, ਮੁੜ ਕੇ ਝੱਲਣਾ ਤਾਂ ਪਰਿਵਾਰ ਨੂੰ ਹੀ ਪੈਂਦਾ। ਔਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ। ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਜੇ ਕੈਮਰੇ ਤੋਂ ਬਿਨਾਂ ਇੱਧਰ ਉੱਧਰ ਹੋ ਕੇ ਚਲਾਨ ਕੱਟਿਆ, ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾੜ ਸੈੱਟ ਕੀਤਾ ਤੁਸੀਂ।
ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਦਸੂਹਾ ਦੇ ਪਿੰਡ ਉੱਚੀ ਬੱਸੀ ਨੇੜੇ ਸ਼ੁੱਕਰਵਾਰ ਰਾਤ ਇੱਕ ਟਰੱਕ ਨੇ ਕਾਰ ਨੂੰ ਪਿੱਛੋਂ ਟੱਕਰ ਮਾਰ ਦਿੱਤੀ।
ਬੰਦੇ ਹੋ ਗਏ ਸਾਰੇ ਪੂਰੇ ਵਿੱਚ ਚਾਰ।
ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਵਿੱਚ ਧਮਾਕੇ ਤੋਂ ਬਾਅਦ ਅੱਗ ਲੱਗ ਗਈ ਤੇ ਉਸ ਵਿੱਚ ਸਵਾਰ ਪੰਜ ਦੋਸਤ ਜਿੰਦਾ ਸੜ ਗਏ।
ਚਾਰ ਤਾਂ ਪੂਰੇ ਆ ਪਏ ਆ ਇੱਧਰ।
ਹਾਦਸੇ ਵਿੱਚ ਮਰਨ ਵਾਲੇ ਸਾਰੇ ਨੌਜਵਾਨ ਜਲੰਧਰ ਦੇ ਰਹਿਣ ਵਾਲੇ ਸਨ। ਹਾਦਸੇ ਤੋਂ ਕੁਝ ਦੇਰ ਪਹਿਲਾਂ ਇੱਕ ਨੌਜਵਾਨ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਇੱਕ ਰੀਲ ਪਾਈ, ਜਿਸ ਵਿੱਚ ਸਾਰੇ ਦੋਸਤ ਪੰਜਾਬੀ ਗਾਣੇ ਤੇ ਝੂਮਦੇ ਨਜ਼ਰ ਆ ਰਹੇ ਸਨ। ਵੀਡੀਓ ਵਿੱਚ ਕਾਰ ਦੀ ਸਪੀਡ ਲਗਭਗ ਇੱਕ ਸੌ ਤੀਹ ਕਿਲੋਮੀਟਰ ਪ੍ਰਤੀ ਘੰਟਾ ਦਿਖਾਈ ਦੇ ਰਹੀ ਹੈ। ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਵਿੱਚ ਜਿੱਤ ਯਕੀਨੀ ਬਣਾਉਣ ਲਈ ਕੁਝ ਹਲਕਿਆਂ ਵਿੱਚ ਪਾਰਟੀ ਦੇ ਸੀਨੀਅਰ ਆਗੂਆਂ, ਖਾਸ ਕਰਕੇ ਕੈਬਨਿਟ ਮੰਤਰੀਆਂ ਨੂੰ ਚੋਣ ਮੈਦਾਨ ਵਿੱਚ ਉਤਾਰਨ ਤੇ ਵਿਚਾਰ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪਾਰਟੀ ਹਾਈਕਮਾਂਡ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਡਾਕਟਰ ਬਲਜੀਤ ਕੌਰ, ਅਮਨ ਅਰੋੜਾ, ਗੁਰਮੀਤ ਸਿੰਘ ਖੁੱਡੀਆਂ ਤੇ ਲਾਲਚੰਦ ਕਟਾਰੂ ਚੱਕ ਨੂੰ ਚੋਣ ਮੈਦਾਨ ਵਿੱਚ ਉਤਾਰਨ ਤੇ ਵਿਚਾਰ ਕਰ ਰਹੀ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਪਿਛਲੇ ਦਿਨ ਹੋਈ ਕੈਬਨਿਟ ਦੀ ਮੀਟਿੰਗ ਵਿੱਚ ਮੁੱਖ ਮੰਤਰੀ bhagwant maann ਨੇ ਮੰਤਰੀਆਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਕਈ ਮੰਤਰੀਆਂ ਦੀ ਚੰਗੀ ਕਲਾਸ ਵੀ ਲਾਈ ਸੀ।
ਸਾਬਕਾ ਕਾਂਗਰਸ ਪ੍ਰਧਾਨ ਨਵਜੋਤ ਸਿੱਧੂ ਦੇ ਹਮਲਾਵਰੀ ਤੇਵਰਾਂ ਨੂੰ ਪੰਜਾਬ ਕਾਂਗਰਸ ਹਾਈਕਮਾਂਡ ਨੇ ਨੱਥ ਪਾਉਣੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਚੱਲਦਿਆਂ ਕਾਂਗਰਸ ਦੇ ਪ੍ਰਧਾਨ raja waring ਨੇ ਮੋਗਾ ਜ਼ਿਲ੍ਹਾ ਦੇ ਪਾਰਟੀ ਦੇ ਆਗੂਆਂ ਮਹੇਸ਼ਇੰਦਰ ਸਿੰਘ ਤੇ ਉਹਨਾਂ ਦੇ ਪੁੱਤਰ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਕੱਲ੍ਹ ਮੁਅੱਤਲ ਕਰ ਦਿੱਤਾ। ਇਹ ਕਾਰਵਾਈ ਉਹਨਾਂ ਵੱਲੋਂ ਮੋਗਾ ਵਿੱਚ ਪਾਰਟੀ ਦੇ ਆਗੂ ਨਵਜੋਤ ਸਿੱਧੂ ਦੀ ਰੈਲੀ ਕਰਵਾਉਣ ਤੇ ਕੀਤੀ ਗਈ। ਜ਼ਿਕਰਯੋਗ ਹੈ ਕਿ ਪਾਰਟੀ ਨੇ ਇੱਕੀ ਜਨਵਰੀ ਨੂੰ ਇਹ ਰੈਲੀ ਕਰਾਉਣ ਤੇ ਮਹੇਸ਼ਇੰਦਰ ਤੇ ਉਸਦੇ ਬੇਟੇ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਸੀ, ਜਿਸ ਵਿੱਚ ਇਸ ਰੈਲੀ ਬਾਰੇ ਸਥਾਨਕ ਲੀਡਰਸ਼ਿਪ ਨੂੰ ਸੂਚਿਤ ਨਾ ਕਰਨ ਦਾ ਕਾਰਨ ਪੁੱਛਿਆ ਗਿਆ ਸੀ। ਪੰਜਾਬ, ਹਰਿਆਣਾ ਸਣੇ ਉੱਤਰੀ ਭਾਰਤ ਵਿੱਚ ਕਈ ਦਿਨਾਂ ਮਗਰੋਂ ਕੱਲ੍ਹ ਨਿਕਲੇ ਸੂਰਜ ਨੇ ਕੜਾਕੇ ਦੀ ਠੰਡ ਵਿੱਚ ਕੁਝ ਨਿੱਘ ਬਖਸ਼ਿਆ। ਧੁੱਪ ਖਿੜਨ ਮਗਰੋਂ ਤਾਪਮਾਨ ਵਿੱਚ ਵੀ ਵਾਧਾ ਦਰਜ ਕੀਤਾ ਗਿਆ। ਲਗਭਗ ਬੱਤੀ ਤੇਤੀ ਦਿਨਾਂ ਦੇ ਕੋਲਡ ਦਿਨਾਂ ਦੀ ਲੜੀ ਤੋਂ ਬਾਅਦ ਕੱਲ੍ਹ ਸੂਰਜ ਦੇਵਤਾ ਦੇ ਦਰਸ਼ਨ ਕਰ ਲੋਕਾਂ ਸੁੱਖ ਦਾ ਸਾਹ ਲਿਆ। ਪਰ ਮੌਸਮ ਵਿਭਾਗ ਮੁਤਾਬਕ ਸੂਬੇ ਦੇ ਲੋਕਾਂ ਨੂੰ ਸਰਦੀ ਤੋਂ ਫਿਲਹਾਲ ਫੌਰੀ ਰਾਹਤ ਨਹੀਂ ਮਿਲਦੀ ਦਿਖਾਈ ਦੇ ਰਹੀ। ਮੌਸਮ ਵਿਭਾਗ ਨੇ ਅਗਲੇ ਹਫ਼ਤੇ ਦੋ, ਤਿੰਨ ਤੇ ਚਾਰ ਫਰਵਰੀ ਨੂੰ ਪੰਜਾਬ ਵਿੱਚ ਮੀਂਹ ਤੇ ਗੜੇਮਾਰੀ ਦੀ ਭਵਿੱਖਬਾਣੀ ਕੀਤੀ ਹੈ। ਬਿਹਾਰ ਦੇ ਮੁੱਖ ਮੰਤਰੀ ਤੇ ਜਨਤਾ ਦਲ ਯੂਨਾਈਟਿਡ ਦੇ ਪ੍ਰਧਾਨ ਨਿਤਿਸ਼ ਕੁਮਾਰ ਤਿੰਨ ਸਾਲ ਤੋਂ ਘੱਟ ਸਮੇਂ ਬਾਅਦ ਆਪਣਾ ਦੂਜਾ ਵੱਡਾ ਸਿਆਸੀ ਉਲਟਫੇਰ ਕਰਕੇ ਅੱਜ ਅਸਤੀਫਾ ਦੇ ਸਕਦੇ ਹਨ। ਇਹ ਜਾਣਕਾਰੀ ਉਹਨਾਂ ਦੇ ਨੇੜਲੇ ਸੂਤਰਾਂ ਨੇ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਨਿਤਿਸ਼ ਆਪਣਾ ਅਸਤੀਫਾ ਸੌਂਪਣ ਤੋਂ ਪਹਿਲਾਂ ਵਿਧਾਇਕ ਦਲ ਦੀ ਇੱਕ ਰਵਾਇਤੀ ਮੀਟਿੰਗ ਵੀ ਕਰਨਗੇ। ਮੌਜੂਦਾ ਘਟਨਾਕ੍ਰਮ ਦੇ ਮੱਦੇਨਜ਼ਰ ਅੱਜ ਬਿਹਾਰ ਸਕੱਤਰੇਤ ਜਿਹੇ ਸਰਕਾਰੀ ਦਫ਼ਤਰਾਂ ਨੂੰ ਐਤਵਾਰ ਵਾਲੇ ਦਿਨ ਵੀ ਖੁੱਲ੍ਹੇ ਰੱਖਣ ਲਈ ਕਿਹਾ ਗਿਆ ਹੈ, ਤਾਂ ਜੋ ਭਾਜਪਾ ਦੀ ਹਮਾਇਤ ਨਾਲ ਤੁਰੰਤ ਨਵੀਂ ਸਰਕਾਰ ਦਾ ਗਠਨ ਕੀਤਾ ਜਾ ਸਕੇ। ਬਿਹਾਰ ਦੀ ਸਿਆਸੀ ਹਲਚਲ ਵਿਚਕਾਰ ਸਾਬਕਾ ਰੇਲ ਮੰਤਰੀ ਲਾਲੂ ਪ੍ਰਸਾਦ ਯਾਦਵ ਦੇ ਪਰਿਵਾਰ ਦੀਆਂ ਮੁਸੀਬਤਾਂ ਹੋਰ ਵੱਧ ਗਈਆਂ ਹਨ। ਰੇਲਵੇ ਵਿੱਚ ਨੌਕਰੀ ਦੇ ਬਦਲੇ ਜ਼ਮੀਨ ਘੁਟਾਲੇ ਵਿੱਚ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਦਿੱਲੀ ਦੀ ਅਦਾਲਤ ਨੇ ਨੋਟਿਸ ਲੈਂਦਿਆਂ ਹੋਇਆਂ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਰਾਬੜੀ ਦੇਵੀ, ਉਹਨਾਂ ਦੀ ਧੀ ਮੀਸਾ ਭਾਰਤੀ ਤੇ ਹੇਮਾ ਯਾਦਵ ਸਮੇਤ ਹੋਰਨਾਂ ਨੂੰ ਸੰਮਨ ਜਾਰੀ ਕਰਕੇ ਨੌਂ ਫਰਵਰੀ ਨੂੰ ਦਿੱਲੀ ਵਿੱਚ ਅਦਾਲਤ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਹਨ। ਸ਼ੁੱਕਰਵਾਰ ਨੂੰ ਦੇਸ਼ ਸਮੇਤ ਸੂਬੇ ਪੰਜਾਬ ਵਿੱਚ ਵੀ ਪਝੱਤਰਵਾਂ ਗਣਤੰਤਰ ਦਿਵਸ ਧੂਮ-ਧਾਮ ਨਾਲ ਮਨਾਇਆ ਗਿਆ। ਮੁੱਖ ਮੰਤਰੀ bhagwant maann ਨੇ ਲੁਧਿਆਣਾ ਵਿੱਚ ਕੌਮੀ ਝੰਡਾ ਲਹਿਰਾਇਆ। ਇਸ ਮੌਕੇ ਉਹਨਾਂ ਆਪਣੇ ਸੰਬੋਧਨ ਵਿੱਚ ਜਿੱਥੇ ਪੰਜਾਬ ਦੀ ਝਾਕੀ ਨੂੰ ਰੱਦ ਕਰਨ ਤੇ ਕੇਂਦਰ ਤੇ ਨਿਸ਼ਾਨੇ ਸਾਧੇ, ਉੱਥੇ ਕਈ ਲੋਕ ਭਲਾਈ ਦੀਆਂ ਸਕੀਮਾਂ ਦਾ ਐਲਾਨ ਵੀ ਕੀਤਾ। ਪਰ ਮੁੱਖ ਮੰਤਰੀ ਦੁਆਰਾ ਦਿੱਤੀ ਇੱਕ ਖਾਸ ਗੁੱਡ ਨਿਊਜ਼ ਚਰਚਾ ਦਾ ਵਿਸ਼ਾ ਬਣ ਗਈ।
ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ, ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਪੰਜਾਬ ਮੌਜੂਦਾ ਸੰਕਟ ਅਤੇ ਹੱਲ ਵਿਸ਼ੇ ਤੇ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਬੁਲਾਰਿਆਂ ਨੇ ਸੂਬੇ ਦੇ ਵਡੇਰੇ ਹਿੱਤਾਂ ਲਈ ਖੇਤਰੀ ਪਾਰਟੀ ਦੇ ਤਾਕਤਵਰ ਹੋਣ ਤੇ ਜ਼ੋਰ ਦਿੱਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhvir badal ਨੇ ਕਿਹਾ ਕਿ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਅਸਲ ਤਾਕਤ ਲੋਕਾਂ ਦੇ ਹੱਥਾਂ ਵਿੱਚ ਹੈ, ਪਰ ਕਈ ਵਾਰ ਲੋਕ ਭਾਵੁਕ ਹੋ ਕੇ ਗਲਤ ਫੈਸਲਾ ਲੈ ਬੈਠਦੇ ਹਨ, ਜਿਸ ਦਾ ਖਮਿਆਜਾ ਸੂਬੇ ਨੂੰ ਭੁਗਤਣਾ ਪੈਂਦਾ ਹੈ।
ਆਪਣੀ ਕੌਮ 'ਚ ਇੱਕ ਕਮੀ ਹੈ, ਆਪਣੀ ਕੌਮ 'ਚ ਇੱਕ ਕਮੀ ਹੈ, ਆਪਾਂ ਭੰਡਦੇ ਇੱਕ ਦੂਜੇ ਨੂੰ ਬਹੁਤ ਹੈ, ਨੈਗੇਟਿਵਿਟੀ ਦੂਜੇ ਦੇ ਖਿਲਾਫ। ਜਿਹੜੀ ਪੋਜ਼ਿਟਿਵ ਗੱਲ ਤਾਂ ਕਰਨੀ ਨਹੀਂ, ਨੈਗੇਟਿਵ ਗੱਲ ਦੇ ਮਗਰ ਆਪਾਂ ਪੈ ਜਾਣਾ ਹੈ। ਜਿੰਨੀ ਰੋਡ ਨੈਟਵਰਕ ਹੈ, ਜਿੰਨਾ ਪਾਵਰ ਨੈਟਵਰਕ ਹੈ, ਕਿੰਨਾ ਏਅਰ ਨੈਟਵਰਕ ਹੈ, ਸਾਰਾ ਹੀ ਇਰੀਗੇਸ਼ਨ ਨੈਟਵਰਕ ਹੈ, ਬਹੁਤ ਵੱਡਾ ਰੋਲ ਸ਼੍ਰੋਮਣੀ ਅਕਾਲੀ ਦਲ ਦਾ ਹੈ। ਡੈਮੋਕ੍ਰੇਸੀ ਦਾ ਫਾਇਦਾ ਵੀ ਹੁੰਦਾ ਹੈ ਤੇ ਨੁਕਸਾਨ ਵੀ ਹੁੰਦਾ ਹੈ। ਡੈਮੋਕ੍ਰੇਸੀ ਵਿੱਚ ਆਪਾਂ ਕਿਤੇ ਕਿਤੇ ਉਸ ਲੀਡਰ ਨੂੰ ਚੁਣ ਲੈਂਦੇ ਆ ਜਿਹਦਾ ਨਾ ਕੋਈ ਵਿਜ਼ਨ ਹੈ, ਨਾ ਪਲੈਨਿੰਗ ਹੈ। ਉਹਨੂੰ ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ। ਤੁਸੀਂ ਦੇਖੋ, ਪਹਿਲਾ ਟੈਨਿਓਰ ਲੈ ਲਓ ਜਾਂ ਦੂਜਾ ਟੈਨਿਓਰ ਲੈ ਲਓ, ਕੱਲਾ ਫਾਰਮ ਹਾਊਸ ਬਣਾਇਆ ਉਹਨਾਂ ਨੇ ਤੇ ਬਸ, ਨਾ ਨਿਕਲੇ ਨਾ ਗਏ ਨਾ ਮਿਲੇ। ਪੰਜ ਸਾਲ, ਦਸ ਸਾਲ ਪਹਿਲੇ, ਪੰਜ ਸਾਲ ਉਹਦੇ ਬਾਅਦ। ਹੁਣ ਆ ਬਦਲਾਅ ਆਇਆ ਤੇ ਉਹ ਬਦਲਾਅ ਵੀ ਕੋਈ ਟੈਨਸ਼ਨ ਨਹੀਂ ਉਹਨੂੰ, ਕੋਈ ਫਿਕਰ ਨਹੀਂ। ਮੈਂ ਜੇ ਫਿਕਰ ਦੇਖਿਆ, ਮੈਂ ਵੱਡੇ ਬਾਦਲ ਸਾਹਿਬ ਵਾਸਤੇ ਉਹਨਾਂ ਬੇਟਾ ਕਰਕੇ ਨਹੀਂ ਕਰ ਰਿਹਾ, ਅੱਜ ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਮੇਟੀ ਦੀਆਂ ਆਗਾਮੀ ਚੋਣਾਂ ਸੰਬੰਧੀ ਵੋਟਾਂ ਬਣਾਉਣ ਦੀ ਮੱਠੀ ਰਫ਼ਤਾਰ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ, ਕਿਉਂਕਿ ਵੋਟਾਂ ਬਣਾਉਣ ਦੇ ਸਮੇਂ ਵਿੱਚ ਕੀਤੇ ਗਏ ਵਾਧੇ ਦੇ ਬਾਵਜੂਦ ਸਿੱਖਾਂ ਵੱਲੋਂ ਇਸ ਸੰਬੰਧੀ ਕੋਈ ਦਿਲਚਸਪੀ ਨਹੀਂ ਦਿਖਾਈ ਜਾ ਰਹੀ। ਇਸ ਸਥਿਤੀ ਨੂੰ ਦੇਖਦਿਆਂ ਧਾਮੀ ਨੇ ਕਿਹਾ ਕਿ ਐਸਜੀਪੀਸੀ ਨੂੰ ਕਾਇਮ ਰੱਖਣ ਲਈ ਹਰ ਸਿੱਖ ਨੂੰ ਗੁਰਦੁਆਰਾ ਕਮੇਟੀ ਦੀ ਆਗਾਮੀ ਚੋਣ ਲਈ ਵੋਟ ਜ਼ਰੂਰ ਬਣਾਉਣੀ ਚਾਹੀਦੀ ਹੈ। ਜ਼ਿਕਰਯੋਗ ਹੈ ਕਿ ਵੋਟਾਂ ਬਣਾਉਣ ਲਈ ਫਾਰਮ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਉਨੱਤੀ ਫਰਵਰੀ ਹੈ।
ਜਗਰਾਉਂ ਵਿਖੇ ਗਣਤੰਤਰ ਦਿਹਾੜੇ ਤੇ ਇਸ ਵਾਰ ਇੱਕ ਵਾਰ ਫਿਰ ਮੁੜ ਪੁੱਠਾ ਤਿਰੰਗਾ ਲਹਿਰਾਇਆ ਗਿਆ। ਸ਼ੁੱਕਰਵਾਰ ਨੂੰ ਜਗਰਾਉਂ ਦੇ ਸਕੂਲ ਆਫ ਐਮੀਨੈਂਸ ਵਿਖੇ ਸਰਕਾਰੀ ਪੱਧਰ ਤੇ ਮਨਾਏ ਗਏ ਗਣਤੰਤਰ ਦਿਹਾੜੇ ਤੇ ਜਦ ਹੀ ਏਡੀਸੀ ਵੱਲੋਂ ਤਿਰੰਗਾ ਲਹਿਰਾਇਆ ਗਿਆ ਤਾਂ ਤਿਰੰਗੇ ਦਾ ਥੱਲੜਾ ਹਿੱਸਾ ਉੱਪਰ ਤੇ ਉੱਪਰਲਾ ਹਿੱਸਾ ਥੱਲੇ ਵੇਖ ਕੇ ਪੂਰੇ ਸਮਾਗਮ ਵਿੱਚ ਖਲਬਲੀ ਮੱਚ ਗਈ। ਤਿਰੰਗਾ ਪੁੱਠਾ ਲਹਿਰਾਏ ਜਾਣ ਤੇ ਸਖਤ ਐਕਸ਼ਨ ਲੈਂਦੇ ਹੋਏ ਐਸਡੀਐਮ ਨੇ ਜ਼ਿੰਮੇਵਾਰ ਵਿਅਕਤੀਆਂ ਖਿਲਾਫ ਕਾਰਵਾਈ ਦਾ ਐਲਾਨ ਕੀਤਾ ਹੈ। ਡੇਢ ਸਾਲ ਵਿੱਚ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਤੇ ਮੁੱਖ ਮੰਤਰੀ bhagwant maann ਦਰਮਿਆਨ ਰਿਸ਼ਤਿਆਂ ਦੀ ਜੰਮੀ ਬਰਫ਼ ਸ਼ੁੱਕਰਵਾਰ ਦੀ ਸ਼ਾਮ ਨੂੰ ਪਿਘਲਦੀ ਨਜ਼ਰ ਆਈ। ਮੌਕਾ ਸੀ ਗਣਤੰਤਰ ਦਿਵਸ ਮੌਕੇ ਰਾਜ ਭਵਨ ਵਿੱਚ ਹੋਏ ਸਮਾਗਮ ਦਾ। ਇਸ ਵਿੱਚ ਮੁੱਖ ਮੰਤਰੀ bhagwant maann ਪਹਿਲੀ ਵਾਰ ਹਿੱਸਾ ਲੈਣ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ bhagwant maann ਨੇ ਰਾਜ ਭਵਨ ਵਿੱਚ ਆਏ ਹੋਏ ਖਾਸ ਮਹਿਮਾਨਾਂ ਨੂੰ ਪੰਜਾਬੀ ਗੀਤ ਤੇ ਮਸ਼ਹੂਰ ਲੋਕ ਗੀਤ ਛੱਲਾ ਵੀ ਸੁਣਾਇਆ।
ਸਈਆਂ ਨੀ ਇੱਕ ਭੁੱਲ ਮੈਥੋਂ ਹੋਈ, ਨੀ ਮੈਂ ਪੰਛੀ ਯਾਰ ਬਣਾਇਆ।
ਕੇਰਲ ਦੇ ਰਾਜਪਾਲ ਆਰਿਫ ਮੁਹੰਮਦ ਖਾਨ ਰਾਜਧਾਨੀ ਤੋਂ ਲਗਭਗ ਚਾਲੀ ਕਿਲੋਮੀਟਰ ਦੂਰ ਜਦ ਆਪਣੇ ਕਾਫਲੇ ਵਿੱਚ ਜਾ ਰਹੇ ਸਨ ਤਾਂ ਉਹਨਾਂ ਨੂੰ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਐਸਐਫਆਈ ਦੇ ਵਰਕਰਾਂ ਨੇ ਉਹਨਾਂ ਨੂੰ ਕਾਲੇ ਝੰਡੇ ਜਦ ਦਿਖਾਏ ਤਾਂ ਨਾਰਾਜ਼ ਰਾਜਪਾਲ ਆਪਣੀ ਕਾਰ ਵਿੱਚੋਂ ਉਤਰ ਕੇ ਸੜਕ ਕੰਢੇ ਤੇ ਹੀ ਧਰਨੇ ਤੇ ਬੈਠ ਗਏ। ਉਹਨਾਂ ਐਲਾਨ ਕੀਤਾ ਕਿ ਉਹ ਉੱਥੋਂ ਨਹੀਂ ਹਟਣਗੇ ਜਦ ਤੱਕ ਇਹਨਾਂ ਖਿਲਾਫ ਐਫ ਆਈ ਆਰ ਦਰਜ ਨਹੀਂ ਹੋ ਜਾਂਦੀ। ਲਗਭਗ ਦੋ ਘੰਟੇ ਤੱਕ ਚੱਲੇ ਹਾਈਟੈਕ ਡਰਾਮੇ ਵਿੱਚ ਪੁਲਿਸ ਨੇ ਆਖਰਕਾਰ ਗੈਰ ਜ਼ਮਾਨਤੀ ਧਾਰਾਵਾਂ ਤਹਿਤ ਪ੍ਰਦਰਸ਼ਨਕਾਰੀਆਂ ਖਿਲਾਫ ਐਫ ਆਈ ਆਰ ਦਰਜ ਕੀਤੀ ਅਤੇ ਇਸ ਦੀ ਕਾਪੀ ਰਾਜਪਾਲ ਨੂੰ ਵੀ ਮੁਹੱਈਆ ਕਰਵਾਈ ਗਈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕੱਲ੍ਹ ਦੋਸ਼ ਲਾਇਆ ਕਿ ਭਾਜਪਾ ਨੇ ਦਿੱਲੀ ਵਿੱਚ ਉਹਨਾਂ ਦੀ ਸਰਕਾਰ ਤੋੜਨ ਲਈ ਉਹਨਾਂ ਦੀ ਪਾਰਟੀ ਦੇ ਸੱਤ ਵਿਧਾਇਕਾਂ ਨੂੰ ਪੱਚੀ ਪੱਚੀ ਕਰੋੜ ਰੁਪਏ ਵਿੱਚ ਖਰੀਦਣ ਦੀ ਪੇਸ਼ਕਸ਼ ਕੀਤੀ ਹੈ। ਉਂਝ ਭਾਜਪਾ ਨੇ ਸਾਰੇ ਦੋਸ਼ ਖਾਰਜ ਕਰ ਦਿੱਤੇ ਹਨ। ਵਿਰੋਧੀ ਗੱਠਜੋੜ ਇੰਡੀਆ ਵਿੱਚ ਆਈ ਤਰੇੜ ਤੋਂ ਬਾਅਦ ਭਾਜਪਾ ਨੇ ਆਪਣੀਆਂ ਚੋਣ ਤਿਆਰੀਆਂ ਤੇਜ਼ ਕਰਦੇ ਹੋਏ ਕੱਲ੍ਹ ਤੇਈ ਸੂਬਿਆਂ ਵਿੱਚ ਚੋਣ ਇੰਚਾਰਜ ਤੇ ਕੋ ਇੰਚਾਰਜ ਐਲਾਨੇ। ਪੰਜਾਬ ਦੀ ਕਮਾਨ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਨੂੰ ਸੌਂਪੀ, ਜਦਕਿ ਰਾਸ਼ਟਰੀ ਸਕੱਤਰ ਡਾਕਟਰ ਨਰਿੰਦਰ ਸਿੰਘ ਕੋ ਇੰਚਾਰਜ ਹੋਣਗੇ। ਭਾਰਤ ਦੇ ਸਟਾਰ ਟੈਨਿਸ ਖਿਡਾਰੀ ਰੋਹਨ ਬੋਪੰਨਾ ਨੇ ਅੰਗਰੇਜ਼ੀ ਕਹਾਵਤ ਉਮਰ ਸਿਰਫ ਇੱਕ ਨੰਬਰ ਨੂੰ ਸਹੀ ਸਾਬਤ ਕਰਕੇ ਦਿਖਾ ਦਿੱਤਾ। ਕੱਲ੍ਹ ਆਸਟ੍ਰੇਲੀਅਨ ਓਪਨ ਦਾ ਪੁਰਸ਼ ਡਬਲਜ਼ ਫਾਈਨਲ ਜਿੱਤ ਕੇ ਉਹ ਗ੍ਰੈਂਡ ਸਲੈਮ ਜਿੱਤਣ ਵਾਲਾ ਸਭ ਤੋਂ ਵੱਧ ਉਮਰ ਦਾ ਖਿਡਾਰੀ ਬਣ ਗਿਆ। ਆਪਣੇ ਜੋੜੀਦਾਰ ਮੈਥਿਊ ਐਬਡਨ ਨਾਲ ਮਿਲ ਕੇ ਉਸ ਨੇ ਇੱਕ ਤਰਫਾ ਮੈਚ ਵਿੱਚ ਇਹ ਜਿੱਤ ਹਾਸਲ ਕੀਤੀ।
ਭਾਰਤੀ ਮਹਿਲਾ ਹਾਕੀ ਟੀਮ ਨੇ ਕੱਲ੍ਹ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਦੱਖਣੀ ਅਫਰੀਕਾ ਨੂੰ ਛੇ ਦੇ ਮੁਕਾਬਲੇ ਤਿੰਨ ਗੋਲਾਂ ਨਾਲ ਹਰਾ ਕੇ ਐਫ I H hockey fives ਮਹਿਲਾ ਵਿਸ਼ਵ ਕੱਪ ਦੇ ਫਾਈਨਲ ਵਿੱਚ ਪੈਰ ਧਰ ਲਿਆ ਹੈ। ਫਾਈਨਲ ਵਿੱਚ ਭਾਰਤ ਦਾ ਸਾਹਮਣਾ ਅੱਜ ਨੀਦਰਲੈਂਡ ਨਾਲ ਹੋਵੇਗਾ। ਇਸ ਦੇ ਨਾਲ ਹੀ ਅੱਜ ਦੀਆਂ ਖਾਸ ਖਬਰਾਂ ਦਾ ਬੁਲੇਟਿਨ ਸਮਾਪਤ ਹੁੰਦਾ ਹੈ। ਤੁਹਾਡਾ ਸਭ ਦਾ ਦਿਨ ਸ਼ੁਭ ਰਹੇ ਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।